ਕਿਸੇ ਵੀ ਨਾ ਤੋਲਿਆ, ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਵੀ ਨਾ ਤੋਲਿਆ।
ਤੇ ਸ਼ਾਹ ਜੀ ਕੀ ਆਖਿਆ?
ਬਣਾ ਲਈ ਵੀਡੀਓ, ਤੈਨੂੰ ਪਾਉਣੀ ਹੈ, ਇਹਨਾਂ ਨੂੰ ਭੇਜਣੀ।
ਰਾਮ ਨਾਮ ਕੇ ਬੈਲ ਬਣਾਇਓ ਜੀ, ਵਾਹਿਗੁਰੂ ਦੇ ਨਾਂ ਦੇ ਬੈਲ ਬਣਾਇਓ ਜੀ। ਰਾਮ ਨਾਮ ਕੇ ਬੈਲ ਬਣਾਇਓ ਜੀ ਅਤੇ ਮਨ ਵਿੱਚ ਹਾੜੀ ਲਾਇਓ ਜੀ। ਵਿਚਾਰ ਕਰਨ ਦੀ ਬੀਜਿਓ ਖੇਤੀ ਅਤੇ ਬੀਜ ਨਾਮ ਕਾ ਪਾਇਓ ਜੀ।
ਹਾਂ,
ਚਿੜੀਆਂ ਜਾਨਵਰ ਖਾਣ ਲੱਗੇ ਅਤੇ ਰਾਖਾ ਸੁਰਤ ਬਿਠਾਇਓ ਜੀ। ਐਸੀ ਬੀਜਣੀ ਬੀਜਿਓ ਸਤਿਗੁਰੂ ਨਾਨਕ ਪਾਤਸ਼ਾਹ ਜੀ, ਸਭ ਸੰਗਤਾਂ ਰਲ ਮਿਲ ਖਾਇਓ ਜੀ।
ਕਰ ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਵੀ ਨਾ ਤੋਲਿਆ।
ਤੇਰੇ ਤੋਂ ਬਗੈਰ ਬਾਬਾ
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਵੀ ਨਾ ਤੋਲਿਆ।
ਦਾ ਡੱਬਾ ਦੇ ਦੋ। ਦੇ ਦੇ ਦੇ, ਕੋਈ ਨਹੀਂ।
ਸੱਚ ਝੂਠ ਦੀ ਕਚਹਿਰੀ ਵਿੱਚ ਹੋਈ ਸੁਣਵਾਈ,
ਹੋਈ ਸੁਣਵਾਈ ਮੈਂ ਕਿਹਾ ਹੋਈ ਸੁਣਵਾਈ,
ਭਾਜੀ ਦਾ ਡੱਬਾ ਦੇ ਦੋ ਨਾਲ।
ਪੱਕੇ ਨੀਵੀਆਂ ਭੱਜੇ ਜਿੰਨਾ ਤੋਮਤ ਲਗਾਈ, ਤੋਮਤ ਲਗਾਈ ਜਿੰਨਾ ਸਿਰ ਸ਼ਰਮ ਦੇ ਨਾਲ ਝੁਕੇ ਸਭ ਦੇ, ਨਾਨਕ ਖਿਲਾਫ ਜਦੋਂ ਬੋਲਿਆ।
ਤੋਹਮਤ ਲਗਾਈ ਜਿਹੜਾ ਤੋਹਮਤ ਲਗਾਈ, ਸਿਰ ਨਾਨਕ
ਤੇਰੇ ਤੋਂ ਬਗੈਰ
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਵੀ ਨਾ ਤੋਲਿਆ।
ਗਿਆਨ ਧਿਆਨ ਕੁਝ ਕਰਮ ਨਾ ਜਾਣਾ,
ਹਾਂ
ਗਿਆਨ ਧਿਆਨ ਕੁਝ ਕਰਮ ਨਾ ਜਾਣਾ ਅਤੇ ਸਾਰ ਨਾ ਜਾਣਾ ਤੇਰੀ। ਸਭ ਤੋਂ ਉੱਚਾ ਸਤਿਗੁਰੂ ਨਾਨਕ ਅਤੇ ਜਿਨ ਕਲ ਰਾਖੀ ਮੇਰੀ।
ਹਾਂ,
ਤੇਰੇ ਤੋਂ ਬਗੈਰ
ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਵੀ ਨਾ ਤੋਲਿਆ।
ਤੇਰਾ ਤੇਰਾ
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਵੀ ਨਾ ਤੋਲਿਆ।
ਪਿਤਾ ਕਾਲੂ ਦੇ ਘਰ ਪੈਦਾ ਹੋ ਕੇ, ਪਿਤਾ ਕਾਲੂ ਦੇ ਘਰ ਪੈਦਾ ਹੋ ਕੇ ਅਤੇ ਨਾਨਕ ਨਾਮ ਰਖਾਇਆ। ਚੌ ਜੁਗਾਂ ਦਾ ਬਣਿਆ ਵਾਲੀ, ਗੁਰੂ ਸੰਗਤਾਂ ਤਾਰਨ ਤੇਰੇ ਤੋਂ।
ਤਾਰਨ ਆਇਆ, ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਵੀ ਨਾ ਤੋਲਿਆ।
ਫਰੀਦਾ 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 ਏ ਆਹ ਉਹ ਨਲਾਇਕ ਭਾਂਡੇ ਉਹ ਮਰ ਜਾਣਾ, ਪੁੱਛਿਆ ਨਾ ਦੱਸਿਆ, ਰੌਲੇ ਪਾਤੇ ਨੇ।
ਹਾਂ, ਨਲਾਇਕ ਨਾ ਹੋਵੇ ਕੀ ਗੱਲ ਆ? ਉਹ ਨਲਾਇਕ ਜਾਂਦਾ, ਗੁੜੀਆ ਦਾ ਵਿਆਹ ਕੀਤਾ, ਖੁਸ਼ੀਆਂ ਦੇ ਰੌਲੇ।
ਵਾਹ ਜੀ ਵਾਹ, ਕੰਨਿਆ ਦਾ ਵਿਆਹ ਕੀਤਾ, ਗੁੱਡੀਆਂ ਦਾ ਵਿਆਹ ਕੀਤਾ, ਖੁਸ਼ੀਆਂ ਦੇ ਰੌਲੇ।
ਆਹੋ, ਮੱਸਿਆ ਦੇ
ਮੈਨੂੰ ਬੜਾ ਡਬਲ ਭੁਲੇਖੇ ਪੈ ਗਏ। ਓਏ ਨਾ ਨਾ ਭੰਡਾ, ਬਹੁਤੇ ਡਬਲ ਭੁਲੇਖੇ ਪੈ ਗਏ ਮੈਨੂੰ, ਬਹੁਤੇ ਡਬਲ ਭੁਲੇਖੇ ਪੈ ਗਏ।
ਮੇਲੇ ਦੇ
ਫੜ ਲਾ, ਮੈਨੂੰ ਬਹੁਤੇ ਡਬਲ ਭੁਲੇਖੇ।
ਕਾਹਦੇ
ਆ ਇਹਦੇ ਵਿੱਚ ਪਾ ਲਓ
ਇਹ ਲਿਆ ਦੇ।
ਠੀਕ ਹੈ ਜੀ।
ਡੱਬਾ, ਇਹਦੇ ਵਿੱਚ ਪਾ।
ਕੀ ਤੇਰੀ ਦਾਦੀ ਉਥੋਂ ਮੱਛੀਆਂ ਫੜਦੀ ਹੋਣੀ, ਡੱਡੂ ਫੜਦੀ ਹੋਣੀ ਆ।
ਹਾਂ, ਨਲਾਇਕ ਮਰਿਆ ਲਾਇਕ ਨਾ ਹੋਵੇ ਤੇ ਖਿੜਿਆ ਫੁੱਲ ਗੁਲਾਬ ਦਾ, ਖਿੜ ਗਈ ਹੈ ਜਾਦੀ।
ਓਏ ਹੋਰ ਕਿਵੇਂ ਇਹ ਜੋੜੀ ਰਹਿ ਰਹਿ ਸਲਾਮਤ ਕੰਨਿਆਂ ਦੀ, ਜਿਹਦੀ ਭੰਡ ਕੋਲ ਤੇ ਸ਼ਾਦੀ ਖੰਨੇ ਵਾਲੇ ਤੇ ਜਿਵੇਂ ਤੇ ਆਪਣੇ ਸਰਦਾਰਾਂ ਦਾ ਚੌਕੀਦਾਰ ਇਸ ਮਹੱਲੇ ਦਾ ਸਾਂਭੇ ਤੇਰੀ ਮਾਸੀ ਖਿਲਾਤਿਆਂ ਨੂੰ ਸ਼ਾਦੀ, ਇਹੋ ਮਹੱਲੇ ਵਾਦੀ।
ਬਿਲਕੁਲ, ਆਹੋ, ਉਹਨੂੰ ਕੀ ਆਖਣਾ? ਹਾਂ, ਨਲਾਇਕ ਹਾਂ, ਹਾਂ, ਨਲਾਇਕ ਨਾ ਹੋਵੇ ਤੇ
ਆ ਮੇਰੇ ਸਰਦਾਰ ਲਾਲ ਪੱਗ ਵਾਲੇ ਤੋਂ ਲੈ ਲਾ ਵੇਲ।
ਕਿੱਥੇ ਆ?
ਉਹ ਸਰਦਾਰ ਉਹਦੇ ਦਰਸ਼ਨ ਕਿਵੇਂ ਦੇ ਤੈਨੂੰ ਨਹੀਂ ਪਤਾ?
ਕਿੱਥੇ ਆ? ਕਿਵੇਂ ਦੇ ਆ? ਦੱਸ ਦੇ।
ਮੋਰਿੰਡੇ ਸ਼ਹਿਰ ਦਾ ਚੰਨੀ ਮੁੱਖ ਮੰਤਰੀ ਉਹ।
ਹਾਂ, ਨਲਾਇਕ ਮਰਿਆ
ਇਹ ਚੰਨੀ ਸਾਹਿਬ ਆ ਗਏ ਆ। ਅੱਜ ਤੋਂ ਬਾਅਦ ਸਰਦਾਰ ਤੋਂ ਚੰਨੀ ਆ।
ਹਾਂ, ਨਲਾਇਕ ਨਾ ਹੋਵੇ ਤੇ ਫੇਰ ਦੱਸ ਦੇ,
ਓਏ ਮੈਂ ਨਾ ਭੰਡ ਆ ਬੀਬੀ ਦੇ ਦਰਸ਼ਨ ਕਿਵੇਂ ਦੇ? ਆ ਆਪਣੀ ਜਿਹੜੀ ਵੱਡੀ ਬੀਬੀ ਦੇ ਦਰਸ਼ਨ ਕਿਵੇਂ ਦੇ ਤੈਨੂੰ ਨਹੀਂ ਪਤਾ?
ਦੱਸ ਦੇ ਫਿਰ। ਨਹੀਂ,
ਰਜਿੰਦਰ ਕੌਰ ਭੱਠਲ ਆ।
ਇਹ ਵੀ ਮੰਤਰੀ ਸਾਹਿਬ ਨੇ।
ਹਾਂ
ਉਹ ਬਾਸ ਕਰਾ ਤਾਂ ਮੈਨੂੰ ਪਹਿਲਾਂ ਨਹੀਂ,
ਓਏ ਭੰਡ ਜੀ,
ਹਾਂਜੀ।
ਮੇਰਾ ਦੋਤਾ ਤਾਂ ਪਹਿਲਾਂ ਨਹੀਂ ਮੈਨੂੰ ਟਿਕਣ ਦਿੰਦਾ।
ਇਹ ਨਾਨੀ ਹੈ ਗੁੜੀਆ ਦੀ। ਵਾਹ ਵੀ ਵਾਹ।
ਨਾਨੀ
ਉਹ ਜੀਣ ਜੀਣ ਮੁੰਡਿਆਂ ਦੇ ਨਾਨਕੇ ਜਿਹੜੇ ਵੇਲਾਂ ਨਹੀਂ ਦਿੰਦੇ ਜਾਣ ਕੇ, ਇਹ ਇਹ ਨਾਨਕੇ ਹੋ ਕੇ ਪਿੱਛੇ ਪਿੱਛੇ ਤੁਰੇ ਜਾਂਦੇ ਆ, ਕਹਿੰਦੇ ਭੰਡਾਂ ਨੂੰ ਵੇਲਾਂ ਕਰਾਉਣੀਆਂ ਪੈਣੀਆਂ।
ਆਹੋ। ਹਾਂ ਨਲਾਇਕ ਭੰਡ। ਉਹ ਮਰਿਆ ਕਰ। ਉਹ ਮੇਰੀ ਗੱਲ ਸੁਣ, ਉਹ ਜਦ ਮੈਂ ਪੈਦਾ ਹੋਇਆ ਮੇਰੇ ਨਾਨਕੇ ਬੜੇ ਧਰਮੀ ਸੀ।
ਭੰਡ ਜੀ, ਹਾਂਜੀ। ਅੱਛਾ, ਤੇਰੇ ਨਾਨਕੇ ਬਹੁਤ ਧਰਮੀ, ਉਹਨਾਂ ਕਿਹੜਾ ਧਰਮ ਕੀਤਾ?
ਆਹੋ। ਉਹਨਾਂ ਭੁੱਖਿਆਂ ਨੂੰ ਭੋਜਨ ਦਿੱਤਾ।
ਤੇਰੇ ਨਾਨਕਿਆਂ ਨੇ ਭੁੱਖਿਆਂ ਨੂੰ ਭੋਜਨ, ਪਿਆਸਿਆਂ ਨੂੰ ਪਾਣੀ।
ਆਹੋ। ਪਿਆਸਿਆਂ ਨੂੰ ਪਾਣੀ, ਨੰਗਿਆਂ ਨੂੰ ਕੱਪੜੇ।
ਇਹ ਗੱਲ ਭੁੱਲ ਗਿਆ ਤੇਰੇ ਨਾਨਕੇ, ਰੰਡਿਆਂ ਨੂੰ ਰਿਸ਼ਤੇ, ਵਿਆਹਿਆਂ ਨੂੰ ਦੋ ਦੋ।
ਕਿਹੜੇ? ਹਾਂ ਨਲਾਇਕ ਨਾ ਹੋਵੇ।
ਓਏ ਆਪਣੇ ਨਾਨੇ ਨੂੰ ਆਵਾਜ਼ ਮਾਰ, ਆਓ ਭਈਆਂ ਦੇ ਮੁੰਡੇ ਨੂੰ ਛੁਹਾਰਾ ਲਾ ਦਈਏ, ਉਹਦੀ ਜੋੜੀ ਬਣ ਜੂ, ਤੇਰਾ ਰਵਾ ਬਦਲ ਜੂਗਾ, ਮਰਾਸੀ ਚ ਭਈਆ ਆ ਜੂਗਾ।
ਕੀ ਆਖਣਾ? ਹਾਂ ਨਲਾਇਕ ਨਾ ਹੋਵੇ। ਮਰਿਆ ਕਰਨ ਲਾਇਕ ਜਾ ਜਾ ਨਾ ਹੋਵੇ ਫੇਰ ਕਿੱਥੇ?
ਮੈਂ ਨਾ ਭੰਡ ਜੀ, ਚੰਨੀ ਸਾਹਿਬ ਤੋਂ ਲੈ ਲਓ ਹੁਣ ਵੇਲ। ਆ ਆ ਗਿਆ ਵੇਲਾ, ਸ਼ੁਕਰ ਹੈ ਜੀ, ਉਹ ਪਹਿਲਾਂ ਫੜ ਕੇ ਬੈਠੇ ਨੇ। ਬਿਰਬਿਆਂ ਦੀ ਵੇਲ ਪੰਜਾਹ ਲੱਖ।
ਅਲੇ ਫੜ ਨਾਨੀ ਤੇ।
ਮਾਮਾ ਸਾਹਿਬ ਕੀ ਲੱਗਦੇ?
ਤਾਇਆ।
ਤਾਇਆ। ਤਾਇਆ ਸਾਹਿਬ, ਹਾਂਜੀ ਹਾਂਜੀ।
ਆ ਨਾਨੀ
ਪੰਜਾਹ ਲੱਖ ਦੇ ਨਾਂ ਦੀ ਵੇਲ ਤਾਏ ਦੇ ਹੱਥੋਂ ਵੇਲ, ਪੰਜਾਹ ਲੱਖ ਦੇ ਨਾਂ ਦੀ ਵੇਲ ਨਾਨੀ ਦੇ ਹੱਥੋਂ ਵੇਲ, ਨਾਨੀ ਦੇ ਹੱਥੋਂ ਵੇਲ, ਨਾਨੀ ਵੇਲਾਂ ਦਾ ਵੀ ਭਾਗ ਲਾਵੀਂ, ਤੇ ਨਾਨੀ ਤੋਂ ਬਾਅਦ ਮਾਮੀ ਮਾਮੇ ਨੂੰ ਆਤਾ ਪਾਵੀਂ, ਸਾਡਾ ਕੁਝ ਬਣਾਵੀਂ।
ਫੇਰ ਹਾਂ ਨਲਾਇਕ ਮਰਿਆ ਕਰ ਹੁਣ ਬਾਊ ਜੀ ਮਾਰਾ।
ਮੈਂ ਨਾ ਭੰਡ ਜੀ ਗੱਲ ਸੁਣੋ ਮੇਰੀ।
ਹਾਂਜੀ।
ਓਏ ਤੇਰੇ ਜੰਮਣ ਦਾ ਮੈਨੂੰ ਮਜ਼ਾ ਮਜ਼ਾ ਨਹੀਂ ਆਇਆ, ਮੈਨੂੰ ਮਾਸਾ ਸਵਾਦ ਨਹੀਂ ਆਇਆ।
ਅੱਛਾ, ਆਪਣੇ ਜੰਮਣ ਦੀ ਦੱਸ ਦੇ।
ਮੇਰੇ ਜੰਮਣ ਦੀ ਗੱਲ ਪੁੱਛ, ਨਾ ਮੈਂ ਹੋਇਆ, ਨਾ ਚਾਚਾ ਹੋਇਆ, ਨਾ ਡੈਡੀ ਹੋਇਆ, ਨਾ ਤਾਇਆ ਹੋਇਆ, ਨਾ ਦਾਦਾ ਹੋਇਆ।
ਹਾਂ ਦੱਸ। ਉਹ ਬੇਵਕੂਫ ਭੰਡ, ਅਮੀਰ ਹੋਵੇ ਗਰੀਬ ਹੋਵੇ ਦੁਨੀਆ ਦੇ ਜਨਮ ਲੈ ਕੇ ਆਉਂਦਾ।
ਹਾਂਜੀ, ਅਸੀਂ ਜਨਮ ਨਹੀਂ ਲੈਂਦੇ, ਸਾਡੀ ਯੂਪੀਓਂ ਪਨੀਰੀ ਆਉਂਦੀ ਆ, ਕਿੱਲੇ ਦਾ ਸੱਠ ਮਣ ਝੜਦੇ ਆ।
ਕਿੱਥੋਂ ਆਉਂਦੇ ਜੀ? ਹਾਂ ਨਲਾਇਕ ਨਾ ਹੋਵੇ ਤੇ ਕਾਹਦੇ ਲਈ?
ਇਹ ਗੁੱਛਾ ਤੂੰ ਹੀ ਲੈ ਜੀ, ਡੱਬ ਖੜੱਬੇ ਹੋ ਜਾਓਗੇ।
ਹਾਂ ਨਲਾਇਕ ਨਾ ਹੋਵੇ ਤੇ।
ਓਏ ਅੱਛਾ ਗੱਲ ਸੁਣ, ਜਦੋਂ ਮੈਂ ਜਨਮ ਧਾਰ ਲੱਗਾ ਮੇਰੀਆਂ ਭੈਣਾਂ ਆ ਗਈਆਂ, ਭੈਣਾਂ ਨੂੰ ਵੀਰ ਪਿਆਰੇ, ਤੇ ਭੈਣਾਂ ਆ ਗਈਆਂ ਜਦੋਂ ਮੈਂ ਜਨਮ ਧਾਰਿਆ ਤੇ ਆ ਗਈਆਂ ਭੈਣਾਂ, ਜਿਹੜੀ ਭੈਣਾਂ ਮੇਰੇ ਤੋਂ ਦਸ ਵਾਰੇ ਨਾ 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 ਬਾਹਰ ਦੇ ਦੇਸ਼ੋਂ ਆਈਟਮ ਲੈਂਦੀ ਸੀ।
ਅੱਛਾ ਫੇਰ? ਅੱਛਾ ਜੀ, ਬਿਲਕੁਲ। ਅੱਛਾ, ਪੰਜ ਪੰਜ ਸੌ ਦੇ ਨੋਟ। ਅੱਛਾ ਅੱਛਾ, ਠੀਕ ਹੈ।
ਪਹਿਲਾਂ ਆਪਣੇ ਇੰਡੀਆ ਚੋਂ ਆਈਟਮ ਬੜੀ ਮਿਲਦੀ ਸੀ, ਸ਼ਹਿਰਾਂ ਚੋਂ, ਪਿੰਡਾਂ ਚੋਂ। ਹੁਣ ਇਧਰੋਂ ਨਹੀਂ ਮਿਲਦੀ, ਹੁਣ ਆਸਟ੍ਰੇਲੀਆ ਚੋਂ ਮਿਲਦੀ ਆ, ਚਾਹੇ ਮਿਲਦੀ ਇਟਲੀ ਚੋਂ।
ਅੱਛਾ ਜੀ। ਅੱਛਾ, ਉਹ ਵਰਦੀਆਂ ਵਾਲੇ ਵਰਦੀਆਂ ਸੈੱਟ।
ਨਾ ਨਾ ਜਿਹੜੀ ਭੈਣ ਆਵੇ ਮੈਂ ਮਹਿੰਗਾ ਹੋਇਆ ਦਸ ਹੀ ਵਾਰਨ, ਖੋਤੀਆਂ ਦੇ ਲੇਡੇ, ਕੇਰਨੇ ਗੋਏ, ਫੌਜੀਆਂ ਦੇ ਬੂਟ, ਨਿੱਕੇ ਨਿੱਕੇ ਨਿਆਣਿਆਂ ਦਾ ਮੂਤ।
ਉਹ ਵਾਰਨ ਕੀ? ਹਾਂ ਨਲਾਇਕ ਮਰਿਆ ਕਰਨ ਲਾਇਕ ਖੜਿਆ ਮੂੰਹ ਤੇਰਾ ਨਾ ਹੋਵੇ ਤੇ।
ਉਹ ਆਂਦੀਆਂ ਵੀਰ ਨਹੀਂ ਜੰਮਿਆ, ਮਸਾਨ ਹੀ ਜੰਮ ਪਿਆ ਹੈ।
ਹਾਂ ਹਾਂ ਨਲਾਇਕ ਨਾ ਹੋਵੇ ਤੇ।
ਜਦੋਂ ਮੈਂ ਜਨਮ ਧਾਰ ਲਿਆ, ਲੰਘ ਲੰਘ ਗਿਆ, ਮੈਨੂੰ ਬਹੁਤੇ ਡਬਲ ਭੁਲੇਖੇ।
ਆਜੋ ਭਾਜੀ, ਜਾਣਾ ਜਾਜੋ ਦੇਖੇ ਉਹ ਕਾਹਦੇ?
ਮੈਂ ਕਿਹਾ ਕੁੜੀਆਂ ਡੈਡੀ ਮਗਰ ਵੋਟਾਂ ਪੈਣ ਲੱਗੀਆਂ, ਅਸੀਂ ਪਰਚੀ ਪਾਈਏ, ਭੰਡਾਂ ਦੀਆਂ ਵੋਟਾਂ ਬਹੁਤ।
ਹਾਂ ਹਾਂ ਨਲਾਇਕ ਮਰਿਆ ਕਰ।
ਮੈਨੂੰ ਲੱਗਦਾ ਸਰਦਾਰ ਹੋਣਾ ਨਾ ਤੁਰਨਪ੍ਰੀਤ ਦੇ ਲੱਤ ਚੱਲੇ ਆ, ਐਮਐਲਏ ਬਣ ਲੱਗੇ ਆ।
ਆਹੋ। ਹਾਂ ਨਲਾਇਕ ਨਾ ਹੋਵੇ, ਮਰਿਆ ਕਰਨ ਲਾਇਕ ਨਾ ਹੋਵੇ ਤੇ।
ਤੁਰਨਪ੍ਰੀਤ ਹਟ ਗਿਆ, ਹੁਣ ਇਹਨਾਂ ਦੀ ਵਾਰੀ ਆ। ਓਏ ਭੰਡ, ਓਏ ਗੱਲ ਸੁਣ ਮੇਰੀ, ਵਧੀਆ ਵਧੀਆ ਸ਼ੇਰ ਲਾ ਦੇ।
ਹਾਂਜੀ ਹਾਂਜੀ ਹਾਂਜੀ। ਉਹ ਚਾਂਦ ਨਾ ਹੋਤੇ ਸਿਤਾਰੇ ਨਾ ਹੋਤੇ, ਆਪਣੇ ਵਿਆਹ ਵਾਲੀ ਜੋੜੀ।
ਵਾਹ ਵੀ ਵਾਹ ਬਈ, ਚੰਨ ਕੌਣ ਆ? ਵਾਹ ਵਾਹ, ਦੂਲ੍ਹਾ ਸਾਹਿਬ ਔਰ ਭੈਣ ਤੇ ਸਤਾਰੇ।
ਹਾਂਜੀ ਹਾਂਜੀ। ਉਹ ਮੰਮੀ ਡੈਡੀ ਮਾਮੇ ਨਾਨਕੇ ਭੈਣਾਂ ਭਰਾ ਚਾਚੇ ਤਾਏ ਆਂਢੀ ਗੁਆਂਢੀ,
ਵਾਹ ਵਾਹ ਵਾਹ, ਸੋਹਣਾ ਚੰਨ ਨਾ ਹੁੰਦਾ, ਨਾਲ ਸਤਾਰੇ ਨਾ ਹੁੰਦੇ।
ਉੱਪਰ ਥੱਲੇ ਆ।
ਦੁਨੀਆ ਹੱਸੀ ਨਾ ਕੇ ਗੁਜ਼ਾਰੇ ਨਾ ਹੁੰਦੇ।
ਬਾਈ ਜੇ ਮਿਸਤਰੀ ਨਾ ਹੁੰਦੇ
ਜੇ ਮਿੱਤਰੀ ਦੇ ਕੋਠੀਆਂ ਚਬਾਰੇ ਨਾ ਹੁੰਦੇ,
ਤੇ ਜੇ ਇਹੋ ਜਿਹੇ ਸਖੀ ਸਰਦਾਰ ਨਾ ਹੁੰਦੇ,
ਸਾਡੇ ਮਰਦਾਨੇ ਕੇ ਮਰਾਸੀਆਂ ਦੇ ਗੁਜ਼ਾਰੇ ਨਾ ਹੁੰਦੇ, ਉਹ ਮੁੰਡੇ ਵਿਆਹ ਛੁਹਾਰੇ ਨਾ ਹੁੰਦੇ, ਸ਼ਿੰਗਾੜੇ ਨਾ ਹੁੰਦੇ, ਆਲੂ ਬੁਖਾਰੇ ਨਾ ਹੁੰਦੇ।
ਓਏ ਜੇ ਰੱਬ ਮਿਹਰਬਾਨ ਨਾ ਹੁੰਦਾ ਵਾਹਿਗੁਰੂ, ਉਹ ਛੱਪੜ ਨਾ ਹੁੰਦੇ, ਜੇ ਬਾਗ ਨਾ ਹੁੰਦੇ, ਓਏ ਹੋਏ ਗੱਲ ਪਾਉਂਦੀ ਪੰਗਾ, ਤੇਰੀ ਦਾਦੀ ਨਾ ਹੁੰਦੀ ਭੰਡ ਸਾਰੇ ਨਾ ਹੁੰਦੇ, ਉਹਦਾ ਨਾਂ ਨਹੀਂ ਲੈਂਦੇ ਕੁਆੜੇ ਦੀ
ਕਿਹੜੀ? ਹਾਂ ਹਾਂ ਤੇਰਾ ਨਾ ਹੋਵੇ ਤੇ।
ਓਏ ਭੰਡ,
ਹਾਂ ਹਾਂ, ਮੁੰਡਾ ਹੋਇਆ ਜਿਹਨੇ ਪਿੰਡ ਕੋਲ ਪਾਇਆ ਵਿਆਹ।
ਉਹ ਮੁੰਡਾ ਨਿੱਕਾ, ਉਹ ਰੇੜੀ ਲਾਗੇ ਖੜਾ, ਉਹ ਠੇਲੇ ਲਾਗੇ, ਉਹ ਮੁੰਡਾ ਬਾਹਰੋਂ ਆਇਆ।
ਆਹੋ ਆਹੋ ਆਹੋ, ਉਹ ਅਮਰੀਕਾ ਚੋਂ।
ਉਹ ਮੇਰਾ ਆੜੀ ਆ ਆੜੀ, ਅਸੀਂ ਦੋਵੇਂ ਸਕੂਲ ਜਾਂਦੇ ਸੀ।
ਹਾਂ, ਅੱਛਾ,
ਮੈਨੂੰ ਕਹਿੰਦਾ ਬਾਈ ਬਸਤਾ ਫੜੀ, ਮੈਂ ਬਾਹਰੋਂ ਵਗ ਗਿਆ।
ਉਹ ਕੈਨੇਡਾ ਚੋਂ ਆਇਆ, ਓਏ ਇੰਗਲੈਂਡ ਚੋਂ।
ਉਹ ਨਾ ਬਾਹਰ ਵਗ ਗਿਆ ਯਾਰ, ਇੰਗਲੈਂਡ ਚੋਂ ਨਹੀਂ ਬਾਹਰੋਂ ਆਇਆ, ਇਹ ਟੱਟੀ ਬਹਿ ਕੇ ਆਇਆ, ਪਰਲੀ ਬੀਹ ਦੇ ਵਿੱਚ ਬੈਠਾ ਸੀ।
ਕਿੱਥੋਂ? ਮਰਿਆ ਮਰਿਆ ਨਾ ਹੋਵੇ ਤੇ ਨਹੀਂ, ਹਾਂ ਮਲਾਇਕ ਨਾ ਹੋਵੇ ਉਹ ਤੇਰਾ।
ਉਹਨੂੰ ਵੀ ਬਾਹਰ ਹੀ ਕਹਿੰਦੇ। ਇਹ ਤੋਂ ਪਾਸਪੋਰਟ ਨਹੀਂ ਦੇਖਿਆ, ਹੱਥ ਧੋਣ ਵਾਲਾ ਲੀਟਰ ਜਾਂਦਾ ਕਿਲੋਮੀਟਰ। ਜਦੋਂ ਆਪਣੀ ਜਦੋਂ ਆਪਣੀ ਫਲੱਸ਼ ਬੁੱਕ ਹੋਵੇ ਨਾ ਸ਼ਾਹ ਜੀ, ਜਦੋਂ ਆਪਣੀ ਫਲੱਸ਼ ਬੁੱਕ ਹੋਵੇ, ਗੁਆਂਢੀਆਂ ਨਾਲ ਜਾ ਵੜਦਾ ਏ, ਨਾਲ ਹੀ ਗੁਆਂਢੀਆਂ ਨਾਲ ਚਲੇ ਜਾਂਦਾ।
ਆਹੋ, ਹਾਂ ਮਲਾਇਕ ਨਾ ਹੋਵੇ, ਉਹ ਮਰਿਆ ਕਰਨ ਲੈ ਕੇ ਜਾ ਰਿਹਾ।
ਭੰਡ ਜੀ ਵਧੀਆ ਸ਼ੇਰ ਲਾ ਤੀ ਸਵਾਦ ਆ ਕੇ ਜੂਆਂ ਮਰ ਜਾਣਗੀਆਂ, ਲੀਖਾਂ ਮਰ ਜਾਣਗੀਆਂ।
ਹਾਂਜੀ, ਖਿੜੇ ਫੁੱਲ ਗੁਲਾਬ ਦਾ ਖਿੜ। ਹਾਂ ਫੇਰ ਹਾਂ ਮਲਾਇਕ ਨਾ ਹੋਵੇ, ਮਰਿਆ ਕਰ ਫਿਰ।
ਉਹ ਜੂਆਂ ਤੇ ਮਰੀਆਂ ਮਰੀਆਂ ਵਾਲ ਵੀ ਲੱਥ ਗਏ ਉਹਦੇ।
ਹਾਂ ਮਲਾਇਕ ਨਾ ਹੋਵੇ ਕਾਦੀ?
ਸਾਡੇ ਪ੍ਰਾਹੁਣੇ ਨੂੰ ਇੱਕ ਗੱਲ ਦੀ ਖੁਸ਼ੀ ਬੜੀ ਆ, ਹੁਣ ਕੁੜੀ ਦੇ ਵਾਲ ਨਹੀਂ ਰਹਿ, ਸ਼ੈਂਪੂ ਨਹੀਂ ਪਾਉਣਾ ਪੈਂਦਾ, ਉਵੇਂ ਸਾਰ ਲੈਂਦੀ ਆ, ਪਾਣੀ ਪਾ ਕੇ ਬਾਹਰ ਆ ਜਾਂਦੀ ਆ।
ਹਾਂ ਮਲਾਇਕ ਨਾ ਹੋਵੇ ਤੇ ਬੱਲੇ। ਹਾਂ, ਕੀ ਆਂਦੀ ਉਹ?
ਇੱਕ ਭੈਣ ਹੋਰ ਆ ਗਈ, ਉਹ ਰੌਲਾ ਬੜਾ ਪਾਉਂਦੀ ਸੀ, ਉਹ ਚਲਾਕੋ ਸੀ, ਚਲਾਕੋ ਬਹੁਤ ਚਲਾਕ ਸੀ।
ਅੱਛਾ ਅੱਛਾ ਅੱਛਾ, ਠੀਕ ਆ।
ਮੈਂ ਕਿਹਾ ਇਹਨੇ ਰੌਲਾ ਜ਼ਿਆਦਾ ਪਾਉਣਾ, ਮੈਂ ਚੁੱਪ ਕਰਕੇ ਮੈਂ ਕਿਹਾ ਕੁੜੀਏ ਰੌਲਾ ਨਾ ਪਾਈ।
ਅੱਛਾ, ਠੀਕ ਆ।
ਮੈਂ ਬਾਬਿਆਂ ਵਾਲੇ ਅੰਦਰ ਲੈ ਗਿਆ, ਉਹਨੂੰ ਦਾਨ ਦਿੱਤਾ।
ਦਾਨ ਦੇਤਾ ਤੁਸੀਂ, ਪਲਾਟ ਕੱਟਤਾ,
ਨਾ ਨਾ ਪਲਾਟ ਨਹੀਂ ਕੱਟਿਆ, ਕੁੜੀ ਨੂੰ ਗੁਪਤ ਦਾਨ ਦਿੱਤਾ।
ਉਹ ਚੈੱਕ ਲਿਖ ਕੇ ਦੇਤਾ, ਉਹ ਚੈੱਕ ਲਿਖ ਕੇ ਦੇਤਾ।
ਮੈਂ ਕਿਹਾ ਰੌਲਾ ਨਹੀਂ ਪਾਉਣਾ, ਦੂਜਿਆਂ ਨੂੰ ਨਹੀਂ ਦੱਸਣਾ। ਨਾ ਨਾ ਕੁੜੀ ਨੂੰ ਮੈਂ ਕਿਹਾ ਪਹਿਲਾਂ ਚੁੱਪ ਕਰਕੇ ਪਹਿਲਾਂ ਉਹਨੂੰ ਦਾਨ ਹੀ ਦਿੱਤਾ, ਰਗਾਂ 'ਚ ਗੂਠਾ ਦਿੱਤਾ।
ਦਿੱਤਾ ਕੀ? ਹਾਂ ਮਲਾਇਕ ਨਾ ਹੋਵੇ, ਹਾਂ ਮਲਾਇਕ ਨਾ ਉਹ ਮਰਿਆ ਕਰ।
ਰੌਲਾ ਬੜਾ ਪਾਉਂਦੀ ਸੀ, ਮਗਰੋਂ ਲਊਗੀ ਕਿ। ਓਏ ਭੰਡ, ਮੇਰਾ ਨਾਮ ਲਿਖ ਲੈ, ਵਧੀਆ ਵਧੀਆ ਨਾਂ ਲਿਖ ਲੈ।
ਕੀ ਗੱਲ? ਹਾਂ, ਨਾਂ ਲਿਖਾ ਦੇ, ਲਿਖਾ।
ਮੇਰਾ ਨਾਮ ਲਿਖ ਲੈ ਸਾਈਕਲ, ਹੀਰੋ ਕੰਪਨੀ ਸਾਈਕਲ।
ਤੇਰੇ ਨਾਲ ਸਾਈਕਲ, ਤਾਏ ਨਾਲ, ਤਾਏ ਨਾਲ
ਤਾਏ ਨੇ ਮਗਰਾੜ, ਚਾਚੇ ਨੇ ਫਰਾਈਵੀਲ, ਚਾਚੇ ਨੇ ਤੇ ਤਾਏ ਨੇ ਮੇਰੇ ਨਾਲ ਹੈਂਟਲ, ਮੰਮੀ ਨਾਲ ਦੋ ਦੇ ਵਿਚਾਲੇ ਕੁੱਤਿਆਂ ਵਾਲੀ ਗਰਾਰੀ ਆ।
ਤੇ ਮੰਮੀ ਨਾਲ। ਕੀ ਆ? ਹਾਂ,
ਫਿਰ ਜਾਂਦੀ ਸਾਰੀ ਭਲਾ, ਫਿਰ ਜਾਂਦੀ ਵੇਲ ਪੰਜਾਹ ਲੱਖ ਦੇ ਨਾਂ ਦੀ ਵੇਲ, ਬੜੇ ਭਾਈ ਦੇ ਹੱਥੋਂ ਵੇਲ,
ਲਾਇਕ ਨਾ ਹੋਵੇ।
ਇਹ ਤਾਈ ਹੈ।
ਗੁੜੀਆ ਦੇ, ਅੱਛਾ ਤਾਈ ਦੇ ਹੱਥੋਂ ਆ, ਤਾਈ ਦੇ ਹੱਥੋਂ।
ਤਾਈ ਤਾਈ।
ਉਹ ਜਿਵੇਂ ਮੁੰਡੇ ਦੀ ਤਾਈ ਜਿਹੜੀ ਰੋਟੀਆਂ ਖਾਂਦੀ ਬਾਈ ਕੌਲਾ ਦਾਲ ਦਾ।
ਆਹੋ, ਹਾਂ ਲਾਇਕ ਨਾ ਹੋਵੇ, ਹਾਂ ਲਾਇਕ ਨਾ ਹੋਵੇ ਤੇ ਬਾਈ ਦੇ ਦਰਸ਼ਨ ਮੈਨੂੰ ਦੱਸ ਫਿਰ ਕਿੱਦਾਂ ਦੇ, ਦੱਸ ਦੇ।
ਓਏ ਭੰਡ ਜੀ, ਇਹ ਬਾਈ ਦਾ ਤੈਨੂੰ ਨਹੀਂ ਪਤਾ? ਤੈਨੂੰ ਪਤਾ ਨਹੀਂ ਫੇਸ ਟੂ ਫੇਸ ਕਿਵੇਂ ਮੇਰੇ ਬਾਈ ਦਾ?
ਨਹੀਂ, ਮੈਨੂੰ ਨਹੀਂ ਪਤਾ, ਦੱਸ ਦੇ।
ਨਹੀਂ ਪਤਾ ਤੈਨੂੰ?
ਨਹੀਂ ਔਰ ਯਾਰ, ਨਹੀਂ ਮੈਨੂੰ ਪਤਾ, ਤੂੰ ਦੱਸ।
ਪਤਾ ਨਹੀਂ ਯਾਰ, ਪੱਕਾ ਨਹੀਂ ਪਤਾ?
ਉਹ ਨਹੀਂ ਪਤਾ, ਦੱਸ ਦੇ।
ਮੈਂ ਤੈਨੂੰ ਦੱਸਾਂ ਕੌਣ ਹੈ? ਅੰਮ੍ਰਿਤਪਾਲ ਸਿੰਘ ਆ, ਇਹ ਵੀ ਪੰਜਾਬੀ ਐਕਟਰ ਆ।
ਹਾਂ ਲਾਇਕ, ਹਾਂ ਲਾਇਕ, ਦੱਸ ਦੇ ਤੂੰ, ਤੂੰ ਦੱਸ,
ਆਹ ਬਾਈ ਕਿਵੇਂ ਦਾ, ਇਹਦੇ ਦਰਸ਼ਨ ਫੇਸ ਕਿਵੇਂ ਦਾ? ਪੱਗ ਪੁੱਗ ਬੰਨੀ ਪੂਰੀ ਐ ਠੋਕ ਕੇ ਵਧੀਆ ਲੱਗਣ ਡਿਆ।
ਦੱਸ ਦੇ ਫਿਰ।
ਇਹ ਇੰਦਰਜੀਤ ਨਿੱਕੂ ਹੀ ਇੰਨੀ ਵਧੀਆ ਪੱਗ ਉਹੀ ਬੰਦਾ ਆ, ਚਾਹੇ ਦੂਜੀ ਬਾਈ ਨੇ ਬੰਨੀ ਆ।
ਹਾਂ ਲਾਇਕ, ਮਰਿਆ ਕਰ ਫਿਰ।
ਬਾਈ ਜੀ ਮੇਰਾ ਵਧੀਆ ਵਧੀਆ ਨਾਮ ਲਿਖ, ਮੇਰਾ ਨਾਮ ਲਿਖ ਲਾ ਮੈਂ ਆਪਣਾ ਐਕਟਰ ਦੇਵਾਨੰਦ, ਐਕਟਰਾਂ ਚ ਆ ਗਿਆ।
ਹਾਂ, ਨਾਂ ਲਿਖਾ ਦੇ। ਐਕਟਰਾਂ ਚ ਆ ਗਿਆ ਤੇਰੇ ਨਾਲ ਦੇਵਾਨੰਦ, ਪਿਓ ਨਾਲ
ਪਿਓ ਨਾਲ ਧਰਮਿੰਦਰ, ਤਾਏ ਨਾਲ ਜਤਿੰਦਰ, ਨਾਨੇ ਨਾਲ ਅਨਿਲ ਕਪੂਰ ਤੇ ਮਾਮੇ ਨੇ ਸ਼ਮੀ ਕਪੂਰ।
ਤੇ ਮਾਂ ਨਾਲ ਕਟਰੀਨਾ ਕੈਫ,
ਮਾਂ ਨਾਲ ਬਿਲਕੁਲ ਪਤਲੀ ਜੀ ਕਟਰੀਨਾ ਕੈਫ ਨਹੀਂ, ਬਿਲਕੁਲ ਪਤਲੀ ਜੀ।
ਇਹ ਹੇਮਾ ਮਾਲਿਨੀ, ਸ਼੍ਰੀ ਦੇਵੀ ਕਿਹੜੀ ਆ?
ਹੇਮਾ ਮਾਲਿਨੀ ਨਹੀਂ, ਬਿਲਕੁਲ ਪਤਲੀ ਜੀ ਯਾਰ, ਬਿਲਕੁਲ ਪਤਲੀ ਜੀ, ਮੋਟੀ ਟੁੰਟੁਣ ਆ।
ਚਾਚੀ ਨਾਲ ਲੂਸੀ ਦੇਵੀ, ਨਾਨੀ ਨਾਲ ਹਰੀ ਦੇਵੀ, ਮਾਮੀ ਨਾਲ ਲਾਲ ਦੇਵੀ ਆ।
ਹਾਂ ਨਲਾਇਕ, ਮਰ ਫਿਰ ਲਾਇਕ ਨਾ ਹੋਵੇ ਤੇ।
ਦੇਵੀਆਂ ਸਾਰੀਆਂ ਘਰ ਦੀਆਂ, ਸ਼ਕਤੀ ਕਿਸੇ ਦੀ ਨਹੀਂ ਹੈਗੀ, ਮੰਨਦੇ ਵਾਹਿਗੁਰੂ ਨੂੰ ਅਸੀਂ ਆ ਗਏ।
ਅੱਛਾ, ਹਾਂ ਨਲਾਇਕ ਨਾ ਹੋਵੇ, ਮਰਿਆ ਕਰ ਫਿਰ।
ਓਏ ਭੰਡ ਜੀ, ਇਹਨਾਂ ਸਰਦਾਰਾਂ ਤੋਂ ਆਪਾਂ ਰੁਪਈਏ ਲੈ ਕੇ ਕਿੱਥੇ ਜਾਣਾ?
ਹਾਂਜੀ। ਓਏ ਆਪਾਂ ਜਾਣਾ ਦਿੱਲੀ ਜਹਾਨਾਬਾਦ।
ਅੱਛਾ, ਬੰਬਾ ਕਲਕੱਤਾ ਦਿੱਲੀ, ਤੇ ਉੱਥੇ ਕੀ ਆ?
ਆਹੋ, ਉੱਥੇ ਆਪਣੇ ਉਸਤਾਦ ਦੀ ਲੜਕੀ ਮੰਗੀ ਆ।
ਉਸਤਾਦ ਦੀ ਲੜਕੀ ਮੰਗੀ, ਹੁਣ ਆਪਾਂ ਛਡਾਉਣ ਜਾਣੀ ਆ।
ਆਹੋ,
ਇਹ ਕੰਮ ਨਹੀਂ ਕਰਨਾ ਆਪਾਂ ਗੁਰੂਆ।
ਉਹ ਨਲਾਇਕ ਜ਼ਿਆਦਾ ਕੱਚੇ ਕੁਆਰੇ ਸਾਕ ਰਿਸ਼ਤੇਦਾਰੀ ਚ ਮਿਲਣ ਜਾਣਾ ਆ।
ਅੱਛਾ ਅੱਛਾ, ਮਿਲਣ ਜਾਣਾ ਆ ਮੈਨੂੰ, ਠੀਕ ਹੈ।
ਆਹੋ, ਉਹ ਜਿਹੜੀ ਕੁੜੀ ਆਪਣੀ ਰੇਸਾਂ ਦੀ ਪਲੇਅਰ ਗੁੱਡੀ ਛੋਟੀ ਛੋਟੀ ਮੁੰਨੀ।
ਤੇ ਕੁੜੀ ਮੰਗੀ ਕਿਹੜੀ ਆ? ਛੋਟੀ ਛੋਟੀ ਨਿੱਕੀ, ਉਹ ਨਿੱਕੀ ਕੁੜੀ ਜਿਹੜੀ ਰਾਤੀ ਰਕਸ਼ੇ ਤੇ ਹੋਈ ਆ, ਉਹ ਮੰਗਤੀ ਜੇ ਮਰ ਜਾਣਿਓ।
ਆਹੋ, ਹਾਂ ਨਲਾਇਕ ਉਹ ਬੇਵਕੂਫਾ ਜਿਹੜੀ ਕੱਪ ਲੈ ਕੇ ਆਈ ਆ, ਕੱਪ।
ਵਾਹ ਜੀ ਵਾਹ, ਵੇਖੋ ਵਾਹਿਗੁਰੂ ਨੇ ਕਿਰਪਾ ਕੀਤੀ, ਸਾਡੇ ਬੱਚੇ ਪੜ੍ਹ ਲਿਖ ਕੇ ਹੁਣ ਵਧੀਆ ਹੋਏ ਨੇ।
ਆਹ ਕੱਪ ਲਿਆਈ, ਕੱਪ ਲਿਆਈ ਵੱਡਾ।
ਤੇ ਸਾਡੀ ਗੁੜੀਆ ਦੌੜ ਦੇ ਵਿੱਚ ਫਸਟ ਆਈ ਆ, ਉਹਨੇ ਕੱਪ ਲਿਆਂਦਾ ਕੱਪ, ਮੈਨੂੰ ਪਤਾ ਲੱਗਾ ਵੱਡਾ ਕੱਪ ਉਹੀ ਕੱਪ ਆ ਜਿਹ ਚ ਬੁੜਾ ਸਿਆਲਾ ਨਮੂਦਾ ਆ।
ਕਿਹੜਾ ਭਲਾ, ਕਿਹੜਾ? ਹਾਂ ਹਾਂ ਨਲਾਇਕ ਮਰਿਆ ਕਰ, ਨਲਾਇਕ ਜ਼ਿਆਦਾ ਨਾ ਹੋਵੇ।
ਹੋਰ ਸੋਨੇ ਦਾ ਕਿੱਥੋਂ ਆ? ਉਹੋ ਹੀ ਕੱਪ ਹੋਣਾ ਕਿ ਹੋਰ ਸਾਡੇ ਸੋਨੇ ਦਾ ਕਿੱਥੋਂ ਸਾਡੇ ਕਰਮਾਂ 'ਚ।
ਮੇਰੀ ਗੱਲ ਸੁਣ, ਆਪਾਂ ਜਾਣਾ ਭਰਾ ਭਰਾ ਬਣ ਕੇ
ਹਾਂਜੀ, ਉੱਚਾ ਲੰਮਾ ਜਵਾਨ ਆ।
ਨਲਾਇਕ ਜ਼ਿਆਦਾ ਨਾ ਹੋਵੇ ਫਿਰ।
ਮੈਂ ਨਾ ਬਣ ਜੀ ਜਦੋਂ ਜਨਮ ਧਾਰ ਲਿਆ, ਭੈਣਾਂ ਆ ਗਈਆਂ, ਮੈਂ ਡੈਡੀ ਨੇ ਕੀਤੀ ਸਲਾਹ, ਮੈਂ ਕਿਹਾ ਨਾ ਰੋਜ਼ ਵਿਆਹ ਹੁੰਦੇ ਨਾ ਪੁੱਤ ਹੁੰਦੇ।
ਅੱਛਾ, ਬਿਲਕੁਲ। ਕੀ ਆਂਦੀ ਤੂੰ ਯਾਰ? ਪਹਿਲਾਂ ਸਾਰੀਆਂ ਕੁੜੀਆਂ ਨੂੰ ਦਾਨ ਦੇ ਦੇਣੇ, ਜਿਹੜੀਆਂ ਦੂਸਰੀਆਂ ਆਉਂਦੀਆਂ ਉਹਨਾਂ ਨੂੰ ਕੀ ਦਿੰਦੇ ਤੁਸੀਂ?
ਅੱਛਾ, ਉਹ ਭੈਣਾਂ ਆ ਗਈਆਂ, ਭਲਾ ਵੇ ਭਲਾ ਭਲਾ ਵੇ ਭਲਾ ਵੇ, ਸ਼ੁਕਰੀਆ ਜੀ।
ਆਹੋ,
ਇਹ ਮੁੰਡੇ ਦੀ ਭੂਆ, ਗੁੜੀਆ ਦੀ ਭੂਆ, ਗੁੜੀਆ ਦੀ ਪੰਜਾਹ ਲੱਖ ਦੇ ਨਾਂ ਦੀ ਵੇਲ, ਭੂਆ ਦੇ ਹੱਥੋਂ ਵੇਲ, ਗੁੜੀਆ ਦੀ ਭੂਆ ਦੇ ਹੱਥੋਂ ਵੇਲ। ਵੇਖ ਲਓ ਸਰਦਾਰ ਜੀ, ਆਪ ਦੋ ਹਜ਼ਾਰ ਵਾਲਾ ਸੂਟ ਸਵਾ ਲੈਣਾ, ਸਾਨੂੰ ਪੰਜਾਹ ਰੁਪਏ ਦੇਣ ਦੀ ਆ।
ਹਾਂ ਹਾਂ
ਮੁੰਡੇ ਦੀ ਭੂਆ, ਗੁੜੀਆ ਦੀ ਭੂਆ।
ਅੱਛਾ, ਫੇਰ ਦੂਸਰੀ ਆ ਗਈ, ਕੀ ਆਂਦੀ ਉਹ?
ਅੱਛਾ ਭੈਣ ਜੀ, ਪਹਿਲਾਂ ਇੱਕ ਭੈਣ ਆ ਗਈ, ਕਹਿੰਦੀ ਵੀਰ ਜੀ ਮੈਂ ਨਾ ਇਹ ਨੱਥ ਪਾਉਣੀ ਆ।
ਕੀ ਆਂਦੀ? ਨੱਥ ਪਾਤੀ ਤੁਸੀਂ ਤੋਲੇ ਦੀ,
ਤੇ ਮੈਂ ਕਿਹਾ ਸਿਆਲੀ ਦਿਨ ਆ, ਚੱਲ ਭੈਣ ਨੂੰ ਨੱਥ ਪਾ ਦਿੰਦੇ, ਕਿਹੜੀ ਗੱਲ ਹੈ।
ਉਹ ਦੋ ਤੋਲਿਆਂ ਦੀ,
ਨਾ ਦੋ ਤੋਲਿਆਂ ਦੀ ਨੀ ਵੱਡੀ ਨੱਥ ਪਾਈ, ਐਡੀ ਮੋਟੀ ਨੱਥ ਦਸਾਂ ਤੋਲਿਆਂ ਦੀ।
ਉਹ ਦਹਾਂ ਤੋਲਿਆਂ ਦੀ, ਦਹਾਂ ਦੀ। ਆਹੋ,
ਦੱਸੋ ਜੀ, ਦਸਾਂ ਤੋਲਿਆਂ ਦੀ ਨੱਥ ਪਾ ਕੇ ਕੁੜੀ ਦਾ ਸੀਣ ਬੰਦ ਕਰਨਾ, ਮੁੜ ਕੇ ਫੂ ਫੂ ਕਰਦੀ ਫਿਰੇ। ਇਹ ਚੰਗਾ ਦਾਨ ਦੇਣ ਡਿਆ ਤੂੰ।
ਫੇਰ ਤੇਰਾ ਨਾ ਉਹ ਨਲਾਇਕ ਜਾਇਆ, ਨੱਥ ਪਾਈ ਕਿਹੜੀ?
ਪਾਈ ਮੀਟਰ ਦੇ ਹਿਸਾਬ ਨਾਲ, ਗਜਾਂ ਦੇ ਹਿਸਾਬ ਨਾਲ, ਮੁੰਜ ਦੇ ਰੱਸੇ ਦੀ।
ਉਹ ਕਿਹੜੀ?
ਇਹ ਉਹ ਕੁੜੀ ਥੋੜੀ ਸੀ, ਬਲਾਤਨ ਵੈੜ ਛੁੱਟੀ ਸੀ, ਨਿਆਣੇ ਮਿੱਧੀ ਜਾਂਦੀ ਸੀ ਉਹ।
ਹਾਂ ਨਲਾਇਕ ਨਾ ਹੋਵੇ ਕੀ ਸੀ? ਹਾਂ ਹਾਂ ਨਲਾਇਕ ਨਾ ਹੋਵੇ ਤੇ।
ਇੱਕ ਭੈਣ ਹੋਰ ਆ ਗਈ, ਕਹਿੰਦੀ ਵੀਰ ਜੀ ਮੈਂ ਦੂਜਾ ਮੈਂ ਆਹੋ ਮੈਂ ਮਸ਼ੀਨ ਲੈਣੀ।
ਕੀ ਆਂਦੀ? ਕੱਪੜੇ ਸੀਣ ਵਾਲੀ, ਕੱਪੜੇ ਸੀਣ ਵਾਲੀ,
ਨਾ ਨਾ ਕੁੜੀ ਦੇ ਗੁੱਟ ਵਿੰਗੇ ਹੋਣ, ਰੋਟੀਆਂ ਪਕਾਉਣ ਤੋਂ ਰਹਿ ਜੇ।
ਉਹ ਕੱਪੜੇ ਧੋਣ ਵਾਲੀ, ਉਹ ਕੰਪੈਨ ਦੇਤੀ ਤੁਸੀਂ ਕਣਕ ਝੋਨਾ ਵੱਢਣ ਵਾਲੀ।
ਨਾ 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 ਵੱਡੀ ਮਸ਼ੀਨ ਦਿੱਤੀ ਭੈਣ ਨੂੰ। ਓਏ ਸਾਡੀ ਭੰਡਾਂ ਦੀ ਜ਼ਮੀਨ ਹੈ ਨਹੀਂ, ਉਹਨੇ ਮਹੱਲੇ ਦੇ ਨਿਆਣੇ ਕੁਤਰਨੇ। ਓਏ ਤੇਰਾ ਭਲਾ ਹੋ ਜਾ ਤੇਰਾ, ਵੱਡੀ ਮਸ਼ੀਨ ਦਿੱਤੀ ਜਿਹੜੀ ਟਿਕ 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 ਕਰਦੀ ਸੀ, ਉਹ ਵੱਡੀ ਮਸ਼ੀਨ ਸਿਰ ਮੁੰਨਣ ਵਾਲੀ।
ਹਾਂ ਨਲਾਇਕ ਨਾ ਹੋਵੇ ਤੇ। ਦਿੱਤੀ ਕਿਹੜੀ? ਕਿਹੜੀ ਕਿਹੜੀ?
ਕਿ ਮੈਂ ਕਿਹਾ ਮੁੰਡਿਆ ਭਈਆ ਲੈ ਲਿਆ ਪੰਜ ਰੁਪਈਆ।
ਹਾਂ ਨਲਾਇਕ, ਹਾਂ ਨਲਾਇਕ ਨਾ ਹੋਵੇ।
ਮੈਂ ਕਿਹਾ ਕੁੜੀਆਂ ਉਹਦੀ ਲੋਹੜੀ ਨੂੰ ਫੇਰ ਆਵੇ, ਉਸ ਤਰ੍ਹਾਂ ਦੇ ਕੈਂਚੀ ਲੈ ਲਈ, ਮਲੋਹ ਰੋਡ ਤੇ ਖੋਖਾ ਖੋਲ ਦਵਾਂਗੇ।
ਕਾਹਦੇ ਲਈ? ਹਾਂ ਨਲਾਇਕ ਨਾ ਹੋਵੇ ਫਿਰ ਉਹ ਤੇਰਾ ਨਲਾਇਕ ਨਾ ਹੋਵੇ ਤੇ।
ਇੱਕ ਭੈਣ ਹੋਰ ਆ ਗਈ, ਗਰਮੀਆਂ ਦੇ ਦਿਨ ਸੀ, ਉਹਦੇ ਊਂ ਊਂ ਕਰਦੀ ਆਵੇ।
ਕੀ ਆਂਦੀ? ਅੱਛਾ ਅੱਛਾ
ਮੈਨੂੰ ਪਤਾ ਲੱਗ ਗਿਆ, ਮੈਨੂੰ ਮੇਰੇ ਦਿਮਾਗ 'ਚ ਨਾ ਥੋੜਾ ਜਿਹਾ ਕੁਝ ਗੱਲ ਫੁਰੀ।
ਅੱਛਾ
ਮੈਂ ਕਿਹਾ ਕੁੜੀ ਨੂੰ ਆਉਂਦੀ ਨੂੰ ਬਹਾ ਲਿਆ ਵਿਹੜੇ 'ਚ।
ਅੱਛਾ
ਮੈਂ ਕਿਹਾ ਕੁੜੀਆ ਰੌਲਾ ਨਹੀਂ ਪਾਉਣਾ, ਬੋਲਣਾ ਨਹੀਂ, ਚੁੱਪ ਕਰਕੇ ਬਹਿ ਜਾ।
ਅੱਛਾ ਅੱਛਾ।
ਬਹਿੰਦੀ ਤੇ ਮੈਂ ਸਿਰ 'ਚ ਬੁੱਕ ਪਾਤਾ।
ਦਹੀਂ ਦਾ ਬੁੱਕ,
ਨਾ ਨਾ ਦਹੀਂ ਦਾ ਬੁੱਕ ਨਹੀਂ ਪਾਇਆ, ਸਿਰ 'ਚ ਬੁੱਕ ਪਾਇਆ।
ਉਹ ਦੇਸੀ ਘਿਓ ਦਾ,
ਉਹ ਯਾਰ ਕੁੜੀ ਦੇ ਸਿਰ 'ਚ ਬੁੱਕ ਪਾਇਆ, ਦੇਸੀ ਘਿਓ ਦਾ ਸਿਰ 'ਚ ਬੁੱਕ ਪਾ ਕੇ ਕੀੜੀਆਂ ਚੜ ਜਾਂਦੀਆਂ।
ਉਹ ਸ਼ੈਂਪੂ ਦਾ ਬੁੱਕ ਪਾਤਾ।